ਹਰਿਦੁਆਰ ਗੰਗਾ ਇਸ਼ਨਾਨ ਦੇ ਲਈ ਸਾਡਾ ਭਰਾ ਰਾਤੀ ਜਿਹੜੀ ਟ੍ਰੇਨ ਗਿਆਰਾਂ ਵਜੇ ਜਾਂਦੀ ਆ, ਉਹਦੇ 'ਚ ਜਾਂਦਾ ਸੀਗਾ ਔਰ ਇਕੱਲਾ ਹੀ, ਔਰ ਸ਼ਾਕਾਹਾਰੀ, ਕੋਈ ਵੀ ਐਬ ਨਹੀਂ ਹੈਗਾ। ਔਰ ਉੱਥੇ ਜਾਣਾ, ਇਸ਼ਨਾਨ ਕਰਨਾ ਬੜਾ ਸ਼ਰਧਾ ਦੇ ਨਾਲ। ਇਹਦੇ ਫਾਦਰ ਸਾਹਿਬ, ਇਹਦੀ ਜਿਹੜੀ ਸਿਸਟਰ ਹੈ, ਉਹ ਅੱਜ ਦੇ ਨਹੀਂ, ਕਾਫੀ ਵਰਿਆਂ ਤੋਂ ਮੇਰੇ ਸਟੋਰ 'ਤੇ ਆਉਂਦੇ ਹੈਗੇ ਨੇ ਅਤੇ ਇੱਕ ਘਰ ਵਾਲਾ ਭਾਈਚਾਰਾ ਸੀਗਾ। ਕਦੀ ਨਹੀਂ ਭਰਾ ਨੇ ਪੁੱਛਣਾ ਕੋਈ ਵੀ ਚੀਜ਼ ਲੈਣੀ ਆ ਕਿ ਭਾਜੀ ਬੰਦਾ ਆ ਰਿਹਾ ਹੈਗਾ ਆ, ਇਹਨੂੰ ਦੇ ਦਿਓ, ਦੇ ਦੇਣੀ ਆ, ਆਪੇ ਪੈਸੇ ਆ ਜਾਣੇ ਆ, ਠੀਕ ਹੈ ਨਾ। ਇੱਦਾਂ ਦਾ ਬੰਦਾ ਅਸੀਂ ਨਹੀਂ ਦੇਖਿਆ, ਇੰਨਾ ਸੋਬਰ ਬੰਦਾ ਅਤੇ ਇੰਨਾ ਹਲੀਮੀ ਵਾਲਾ ਬੰਦਾ, ਇੱਕ ਆਰਟਿਸਟ ਹੈ। ਇੱਦਾਂ ਐਡਾ ਮਾੜਾ ਸਾਲ ਜਿਹੜਾ ਆ ਅਸੀਂ ਨਹੀਂ ਦੇਖਿਆ।
ਬਿਲਕੁਲ।
ਜਸਵਿੰਦਰ ਭੱਲਾ ਚਲੇ ਗਏ, ਸਾਡੇ ਜਗੰਦਾ ਭਰਾ ਚਲਾ ਗਿਆ, ਅਹੂਜਾ ਸਾਹਿਬ ਚਲੇ ਗਏ।
ਜੀ। ਜੀ।
ਅੱਜ ਚੌਥੀ ਜਿਹੜੀ ਮੌਤ ਇਹ ਵਾਲੀ ਹੈਗੀ ਆ, ਜਵਾਨ ਮੌਤ, ਕਹਿਰ ਦੀ ਮੌਤ, ਜਿਹੜਾ ਕੋਈ ਹੈ ਹੀ ਨਹੀਂ ਕਿ ਘਾਟਾ ਪੂਰਾ ਹੋ ਜੇ ਇਹ ਵਾਲਾ। ਜਦੋਂ ਕਿਸੇ ਬਾਪ ਦਾ ਬੱਚਾ ਚਲੇ ਜਾਂਦਾ ਆ, ਬੇਵਕਤੀ ਅਕਾਲ ਚਲਾਣਾ ਕਰ ਜਾਣਾ, ਇਹ ਤੋਂ ਵੱਡਾ ਕੋਈ ਦੁੱਖ ਨੂੰ। ਅਤੇ ਜਦੋਂ ਕਿਸੇ ਬਾਪ ਨੂੰ ਆਪਣੇ ਬੱਚੇ ਨੂੰ ਕੰਧਾ ਦੇਣਾ ਪੈਂਦਾ ਆ, ਔਰ ਬੱਚਾ ਇਹ ਨਹੀਂ ਕਿ ਬੱਚਾ ਸਵਾ ਮਹੀਨੇ ਦਾ, ਕੋਈ ਡੇਢ ਮਹੀਨੇ ਦਾ, ਗੱਭਰੂ ਜਵਾਨ ਜਲੰਧਰ, ਪੰਜਾਬ, ਹਿੰਦੁਸਤਾਨ, ਵਰਲਡਾਂ ਦੇ ਵਿੱਚ ਜਿਹਨੇ ਆਪਣੇ ਜਲੰਧਰ ਦਾ ਨਾਮ ਰੋਸ਼ਨ ਕੀਤਾ ਆ। ਔਰ ਸਮਾਂ, ਸਥਾਨ ਅਤੇ ਸਰੀਰ ਜਿਹੜਾ ਹੈਗਾ ਆ, ਉਹ ਨਿਸ਼ਚਿਤ ਹੁੰਦਾ ਆ, ਠੀਕ ਹੈ। ਅਤੇ ਇਹਦੇ ਲਈ ਕੋਈ ਸ਼ਬਦ ਨਹੀਂ ਹੈਗਾ ਕਿ ਜਿਹੜਾ ਆਪਣੇ ਭੈਣ, ਆਪਣੇ ਬੱਚਿਆਂ ਨੂੰ ਛੱਡ ਕੇ ਪ੍ਰਭੂ ਦੇ ਚਰਨਾਂ 'ਚ ਚਲਾ ਗਿਆ ਆ।
ਡਾਕਟਰਾਂ ਦੀ ਨਾ,
ਹੁਣ ਇਹਦੇ 'ਚ ਕਹਿੰਦੇ ਨੇ, ਹੁਣ ਇਹਦੀ ਜਿਹੜੀ ਆ, ਅਸੀਂ ਤਾਂ ਇਹੀ ਕਵਾਂਗੇ ਕਿ ਇਹਦੀ ਨਿਰਪੱਖ ਜਿਹੜੀ ਜਾਂਚ ਹੋਣੀ ਚਾਹੀਦੀ ਆ।
ਕਿਉਂਕਿ ਡਾਕਟਰਾਂ ਦੇ ਉੱਪਰ ਦੋਸ਼ ਲੱਗਦੇ ਪਏ।
ਦੇਖੋ ਜੀ, ਦੋਸ਼ ਲੱਗਦਾ ਨਹੀਂ, ਦੋਸ਼ ਹੈ। ਇੱਕ ਬੱਚਾ ਆਪਣੇ ਘਰੋਂ ਆਪਣੇ ਮੋਢੇ ਦਾ ਆਪਰੇਟ ਕਰਾਉਣ ਲਈ ਜਾ ਰਿਹਾ ਹੈ ਕਿਸੇ ਵੇਨ ਦੇ ਲਈ, ਔਰ ਉਸ ਦੌਰਾਨ ਪਹਿਲਾਂ ਤਾਂ ਕਦੀ ਅਟੈਕ ਆਇਆ ਨਹੀਂ, ਉਸ ਦੌਰਾਨ ਸਟ੍ਰੈਚਰ 'ਤੇ ਅਟੈਕ ਆਉਣਾ, ਔਰ ਡਾਕਟਰਾਂ ਨੇ ਉਹਨੂੰ ਆਪਣੀ ਅਣਗਹਿਲੀ ਹੈ ਡਾਕਟਰਾਂ ਦੀ। ਜਦੋਂ ਉਹਦੀ ਫੁਟੇਜ ਅੱਗੇ ਆਏਗੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਔਰ ਜਲੰਧਰ ਹੀ ਨਹੀਂ, ਸਾਰਾ ਹਿੰਦੁਸਤਾਨ ਜਿਹੜਾ ਆ ਇਹਨਾਂ ਦੇ ਨਾਲ ਹੈ। ਅੱਜ ਬੜੀ ਹੀ ਇੱਕ ਜਲੰਧਰ ਦੇ ਵਿੱਚ ਸ਼ੋਕ ਦੀ ਲਹਿਰ ਆ, ਔਰ ਜਿਹਨੂੰ ਜਿਹਨੂੰ ਵੀ ਇਸ ਸਾਡੇ ਭਰਾ ਦੇ ਅਕਾਲ ਚਲਾਣਾ ਕਰਨ ਦਾ ਪਤਾ ਲੱਗਾ ਆ, ਉਹ ਇੱਥੇ ਪਹੁੰਚਿਆ ਆ। ਦੁੱਖ ਵੰਡਾਉਣ ਦੇ ਨਾਲ ਦੁੱਖ ਘਟਦਾ ਆ ਅਤੇ ਸੁੱਖ ਵੰਡਾਉਣ ਦੇ ਨਾਲ ਸੁੱਖ ਵੱਧਦਾ ਆ, ਪਰ ਇਹ ਤੇ ਦੁੱਖ ਨਹੀਂ ਜੀ, ਤੇ ਕਹਿਰ ਆ, ਕਹਿਰ ਆ ਕਿਸੇ ਭੈਣ ਦੇ ਸਿਰ ਦਾ ਸਾਈਂ ਚਲਾ ਜਾਣਾ। ਕਰਵਾ ਚੌਥ ਦਾ ਦਿਹਾੜਾ ਹੋਵੇ, ਘਰ ਵਾਲੀਆਂ ਆਪਣੇ ਘਰ ਵਾਲਿਆਂ ਦੀ ਲੰਬੀ ਉਮਰ ਦੀ ਕਾਮਨਾ ਕਰਦੇ ਆ, ਅਤੇ ਉਹ ਸਾਡਾ ਵੀਰ ਅੱਜ ਚਿਖਾ 'ਚ ਜਲ ਰਿਹਾ ਆ। ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਅਸੀਂ ਤਾਂ ਇਹੀ ਕਹਾਂਗੇ।
ਤੁਹਾਡੇ ਨਾਲ ਬਹੁਤ ਗੂੜ੍ਹੀ ਸਾਂਝ ਸੀ, ਥੋੜ੍ਹਾ ਆਪਣੇ ਬਾਰੇ ਦੱਸੋ ਕੀ ਮਤਲਬ ਕਿਹੋ ਜਿਹਾ ਸੁਭਾਅ ਸੀ ਜਾਂ ਕਿਹੋ ਜਿਹਾ ਉਹਨਾਂ ਦਾ ਮਿਲਣ ਵਰਤਨ ਸੀ?
ਦੇਖੋ ਜੀ, ਲਗਾਤਾਰ ਮੇਰਾ ਖਿਆਲ ਹੈ ਅਸੀਂ ਕਹਾਂਗੇ ਕਿ ਚਾਰ ਸਾਲ ਹਰਿਦੁਆਰ ਗੰਗਾ ਇਸ਼ਨਾਨ ਦੇ ਲਈ ਸਾਡਾ ਭਰਾ ਰਾਤੀ ਜਿਹੜੀ ਟ੍ਰੇਨ ਗਿਆਰਾਂ ਵਜੇ ਜਾਂਦੀ ਆ, ਉਹਦੇ 'ਚ ਜਾਂਦਾ ਸੀਗਾ ਔਰ ਇਕੱਲਾ ਹੀ, ਔਰ ਸ਼ਾਕਾਹਾਰੀ, ਕੋਈ ਵੀ ਐਬ ਨਹੀਂ ਹੈਗਾ। ਔਰ ਉੱਥੇ ਜਾਣਾ, ਇਸ਼ਨਾਨ ਕਰਨਾ ਬੜਾ ਸ਼ਰਧਾ ਦੇ ਨਾਲ। ਇਹਦੇ ਫਾਦਰ ਸਾਹਿਬ, ਇਹਦੀ ਜਿਹੜੀ ਸਿਸਟਰ ਹੈ, ਉਹ ਅੱਜ ਦੇ ਨਹੀਂ, ਕਾਫੀ ਵਰਿਆਂ ਤੋਂ ਮੇਰੇ ਸਟੋਰ 'ਤੇ ਆਉਂਦੇ ਹੈਗੇ ਨੇ ਅਤੇ ਇੱਕ ਘਰ ਵਾਲਾ ਭਾਈਚਾਰਾ ਸੀਗਾ। ਕਦੀ ਨਹੀਂ ਭਰਾ ਨੇ ਪੁੱਛਣਾ ਕੋਈ ਵੀ ਚੀਜ਼ ਲੈਣੀ ਆ ਕਿ ਭਾਜੀ ਬੰਦਾ ਆ ਰਿਹਾ ਹੈਗਾ ਆ, ਇਹਨੂੰ ਦੇ ਦਿਓ, ਦੇ ਦੇਣੀ ਆ, ਆਪੇ ਪੈਸੇ ਆ ਜਾਣੇ ਆ, ਠੀਕ ਹੈ ਨਾ। ਇੱਦਾਂ ਦਾ ਬੰਦਾ ਅਸੀਂ ਨਹੀਂ ਦੇਖਿਆ, ਇੰਨਾ ਸੋਬਰ ਬੰਦਾ ਅਤੇ ਇੰਨਾ ਹਲੀਮੀ ਵਾਲਾ ਬੰਦਾ, ਇੱਕ ਆਰਟਿਸਟ ਹੈ। ਇੱਦਾਂ ਐਡਾ ਮਾੜਾ ਸਾਲ ਜਿਹੜਾ ਆ ਅਸੀਂ ਨਹੀਂ ਦੇਖਿਆ।
ਬਿਲਕੁਲ।
ਜਸਵਿੰਦਰ ਭੱਲਾ ਚਲੇ ਗਏ, ਸਾਡੇ ਜਗੰਦਾ ਭਰਾ ਚਲਾ ਗਿਆ, ਅਹੂਜਾ ਸਾਹਿਬ ਚਲੇ ਗਏ।
ਜੀ। ਜੀ।
ਅੱਜ ਚੌਥੀ ਜਿਹੜੀ ਮੌਤ ਇਹ ਵਾਲੀ ਹੈਗੀ ਆ, ਜਵਾਨ ਮੌਤ, ਕਹਿਰ ਦੀ ਮੌਤ, ਜਿਹੜਾ ਕੋਈ ਹੈ ਹੀ ਨਹੀਂ ਕਿ ਘਾਟਾ ਪੂਰਾ ਹੋ ਜੇ ਇਹ ਵਾਲਾ, ਠੀਕ ਹੈ। ਤੇ ਅਸੀਂ ਇਹੀ ਪ੍ਰਮਾਤਮਾ ਦੇ ਅੱਗੇ ਦੁਆ ਕਰਦੇ ਹਾਂ ਕਿ ਇਹ ਪ੍ਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਬਲ ਬਖਸ਼ਣ, ਇਹਨਾਂ ਨੂੰ ਹਿੰਮਤ ਦੇਣ।
ਜੀ।
ਧੰਨਵਾਦ ਜੀ।